ਹਾਂਜੀ ਬਾਬੇ, ਹੁਣ ਆਪਾਂ ਪਹੁੰਚੇ ਸੀ ਨਿੰਦਰ। ਲਓ ਜੀ, ਹੁਣ ਤੁਹਾਨੂੰ ਸਾਰਾ ਦਿਸ ਜਾਊਗਾ। ਇਹ ਹੈ ਜੀ ਸੋਲਾਂ ਫੁੱਟਾ Rotavater। India ਦੇ ਵਿੱਚ ਆਪਾਂ ਫਸਟ Rotavater ਕਹਿ ਸਕਦੇ ਹਾਂ ਜਿਹੜਾ ਸੋਲਾਂ ਫੁੱਟ ਆ, ਇੰਨਾ ਲੈਂਥ ਦੇ ਵਿੱਚ ਆ। ਤੇ ਇਸ ਤੋਂ ਬਾਅਦ ਆ ਗਿਆ ਦੂਸਰਾ ਛੋਟਾ Rotavater, ਉਹ ਵੀ ਸੇਮ ਕੁਆਲਿਟੀ ਫਰਟੀਲਾਈਜ਼ਰ ਵਾਲਾ ਤੇ ਫੁੱਲੀ ਸਟੇਨਲੈਸ ਸਟੀਲ। ਮਗਰ ਇੱਕ ਹੋਰ ਤੁਹਾਨੂੰ ਦੱਸਦਾ, ਜੇ ਕੋਈ ਨਵੀਂ ਜਗ੍ਹਾ ਵੱਟ ਪਾਉਣੀ ਆ, ਦੇਖੋ ਰੂਲਾ। ਹਾਂਜੀ ਬਾਬੇ, ਹੁਣ ਆਪਾਂ ਪਹੁੰਚੇ ਸੀ ਨਿੰਦਰ ਇਨਕੋ ਰੈਗਿੰਗ ਫਾਰਮਿੰਗ ਤੇ ਇਹਨਾਂ ਦੇ ਉਰੇ ਇੰਪਲੀਮੈਂਟ ਆਏ ਹੋਏ ਨੇ। ਇੰਪਲੀਮੈਂਟ ਤਾਂ ਆਏ ਹੋਏ ਨੇ, ਪਰ ਜਿਹੜੇ ਇਹਨਾਂ ਦੇ ਇੰਪਲੀਮੈਂਟ ਨੇ ਸਭ ਨਾਲੋਂ ਵੱਖਰੇ, ਉਹ ਕਿਉਂ ਨੇ? ਤੁਸੀਂ ਪਹਿਲੇ ਨੰਬਰ ਤੇ ਇਹਦੀ ਕਿਰਾਂ ਨਿਗਾਹ ਮਾਰੋ ਇਹਦੇ ਤੇ। ਲਓ ਜੀ, ਹੁਣ ਤੁਹਾਨੂੰ ਸਾਰਾ ਦਿਸ ਜਾਊਗਾ। ਇਹ ਹੈ ਜੀ ਸੋਲਾਂ ਫੁੱਟਾ Rotavater। India ਦੇ ਵਿੱਚ ਆਪਾਂ ਫਸਟ Rotavater ਕਹਿ ਸਕਦੇ ਹਾਂ ਜਿਹੜਾ ਸੋਲਾਂ ਫੁੱਟ ਆ, ਇੰਨਾ ਲੈਂਥ ਦੇ ਵਿੱਚ ਆ ਤੇ ਬਹੁਤ ਜ਼ਿਆਦਾ ਇਹਨੂੰ ਹੈਵੀ ਸਾਰਾ ਸਮਾਨ ਲੱਗਿਆ ਹੋਇਆ। ਇਹਨਾਂ ਨੇ ਇਹਦਾ ਨਾਮ ਵੀ ਝੋਟਾ ਵੇਟਰ ਰੱਖਿਆ। ਝੋਟਾ ਵੇਟਰ ਤਾਂ ਰੱਖਿਆ, ਇਹਦਾ weight weight ਹੈ ਪੰਦਰਾਂ ਕੁਆਂਟਲ weight ਆ। ਤੇ ਜਿਹੜੇ ਇਹਦੇ ਗੇਅਰ ਨੇ ਉਹ ਉਰੇ ਚੱਲਦੇ ਨੇ, ਆ ਸਿੱਧੇ ਗੇਅਰ ਨੇ, ਦੋਨੋਂ ਸਾਈਡ ਗੇਅਰ ਨੇ, ਠੀਕ ਆ ਜੀ। ਨਹੀਂ ਇੱਕ ਗੇਅਰ ਹੁੰਦਾ, ਇਹਨੂੰ ਦੋ ਗੇਅਰ ਲੱਗੇ ਹੋਏ ਨੇ, ਇੱਕ ਉਧਰੋਂ ਚੱਲਦਾ, ਇੱਕ ਇੱਧਰੋਂ ਚੱਲਦਾ, ਤਾਂ ਇਹ ਸਾਰਾ ਘੁੰਮਦਾ ਏ। ਤੇ ਇਹਦਾ ਪ੍ਰਾਈਸ ਹੈਗਾ ਮੇਲੇ ਤੇ ਢਾਈ ਲੱਖ ਰੁਪਈਆ, ਵੈਸੇ ਇਹਦਾ ਪ੍ਰਾਈਸ ਤਿੰਨ ਲੱਖ ਰੁਪਈਆ। ਇਹ ਫਸਟ Rotavater ਆ India ਦੇ ਵਿੱਚ। ਤੇ ਲਿਜਾਣ ਲਈ ਟਰਾਂਸਪੋਰਟ ਲਈ ਹਿੱਸਾ ਲੱਗਦਾ, ਤੁਸੀਂ ਆਰਾਮ ਨਾਲ ਹਿੱਸਾ ਲਾ ਕੇ ਕਿਤੇ ਵੀ ਇਹਨੂੰ ਲਿਆ ਸਕਦੇ ਹੋ। ਤੇ ਇਹਨੂੰ ਜਿਹੜਾ ਟਰੈਕਟਰ ਆ ਉਹ ਪਝੱਤਰ ਐਚ ਪੀ ਪਲੱਸ ਇਹ ਰੈਕਮੈਂਡ ਕਰਦੇ ਨੇ, ਉਹੀ ਇਹਨੂੰ ਚਲਾਊਗਾ ਜੀ। ਤੇ ਜਿਵੇਂ ਆਲੇ ਦੁਆਲੇ ਮਿੱਟੀ ਜ਼ਿਆਦਾ ਹੁੰਦੀ ਹੈ ਨਾ, ਇਹਨਾਂ ਨੇ ਫਾਲੇ ਲਾਏ ਹੋਏ ਨੇ, ਜਿਵੇਂ ਮਿੱਟੀ ਇਕੱਠੀ ਹੁੰਦੀ ਹੈ ਤਾਂ ਫਾਲੇ ਮਿੱਟੀ ਦੇੜੀ ਜਾਂਦੇ ਨੇ। ਦੋਨੋਂ ਸਾਈਡ ਡਿਸਕਾਂ ਲੱਗੀਆਂ ਵੀਆਂ ਨੇ, ਠੀਕ ਹੈ ਜੀ। ਤੇ ਬੈਕ ਤੇ ਜੋ ਟਾਪਾ ਸਾਰਾ ਉਹ ਵੀ ਸਾਰਾ ਫੁੱਲ ਹੈਵੀ ਦੇ ਵਿੱਚ ਆ। ਇਸ ਤੋਂ ਬਾਅਦ ਆ ਗਿਆ ਦੂਸਰਾ ਛੋਟਾ Rotavater, ਉਹ ਵੀ ਸੇਮ ਕੁਆਲਿਟੀ, ਸੇਮ ਕਲਰ, ਸਾਰਾ ਕੁਝ ਸੇਮ ਆ, ਠੀਕ ਹੈ ਜੀ। ਇਹ ਵੀਰ ਜੀ ਕਿੰਨੇ ਫੁੱਟ ਆ ਜੀ? ਸਾਢੇ ਨੌ ਫੁੱਟ ਆ ਜੀ। ਇਹ ਸਰ ਸੱਤ ਫੁੱਟ ਆ, ਇਹ ਸਾਢੇ ਨੌ ਜੀ, ਇਹ ਸੱਤ ਫੁੱਟ ਆ ਇਹ, ਠੀਕ ਆ ਜੀ। ਉਸ ਤੋਂ ਬਾਅਦ ਆ ਗਿਆ ਫਰਟੀਲਾਈਜ਼ਰ ਵਾਲਾ ਤੇ ਫੁੱਲੀ ਸਟੇਨਲੈਸ ਸਟੀਲ ਦੀ ਆ ਜੀ। ਇਹਦੇ ਵਿੱਚ ਸਰ ਕਿੰਨੀ ਖਾਦ ਪੈ ਜਾਂਦੀ ਹੈ ਜੀ?
ਦਸ ਗੱਟੇ ਪੈ ਜਾਂਦੇ ਨੇ ਜੀ।
ਦਸ ਗੱਟੇ। ਤੇ ਇਹ ਮੈਨੂਅਲ ਆ ਸਾਰਾ, ਉੱਥੋਂ ਸੈਟਿੰਗ ਹੁੰਦੀ ਹੈ ਇਹਦੀ?
ਸਾਰਾ ਕੁਝ ਲੱਗਿਆ ਹੋਇਆ ਜੀ, ਇਹਦਾ ਘੱਟ ਵੱਧ ਕਰਨਾ
ਠੀਕ ਠੀਕ ਹੈ ਸਰ। ਇਹਦਾ ਪ੍ਰਾਈਸ ਕੀ ਹੈ ਜੀ ਹੁਣ ਮੇਲੇ ਤੇ?
ਚਾਲੀ ਦੇ ਦਾਂਗੇ ਜੀ ਮੇਲੇ ਕਰਕੇ।
ਚਾਲੀ ਹਜ਼ਾਰ ਜੀ।
ਮੇਲੇ ਕਰਕੇ ਆ ਜੀ। ਵੈਸੇ ਇਹਦਾ ਪ੍ਰਾਈਸ ਵੱਧ ਆ ਜੀ ਨਾਰਮਲ। ਤੇ ਇਹ ਜਿੰਦਰਾ ਆ ਕੇ ਇਹ ਵੀ
ਇਹ ਕਰ ਦਾਂਗੇ ਅਠਾਈ ਦਾ ਦੇ ਦਾਂਗੇ ਜੀ ਮੇਲੇ ਕਰਕੇ।
ਅਠਾਈ ਹਜ਼ਾਰ ਦਾ ਜੀ। ਇਹਦੇ ਮਗਰ ਇੱਕ ਹੋਰ ਤੁਹਾਨੂੰ ਦੱਸਦਾ, ਜੇ ਕੋਈ ਨਵੀਂ ਜਗ੍ਹਾ ਵੱਟ ਪਾਉਣੀ ਆ, ਦੇਖੋ ਰੂਲਾ, ਇਹ ਵੱਟ ਨੂੰ ਦੱਬੂਗਾ ਵੀ ਤੇ ਪਾਊਗਾ ਵੀ। ਉਹਦਾ ਫਾਇਦਾ ਇਹ ਆ ਵੀ ਜਦੋਂ ਆਪਾਂ ਪਾਣੀ ਛੱਡਦੇ ਆ, ਜਿਹੜੇ ਵੱਟਾਂ ਟੁੱਟਦੀਆਂ, ਜਿਵੇਂ ਕਣਕ ਵਾਲੀਆਂ ਹੋ ਗਈਆਂ ਜਾਂ ਆਪਣੇ ਜੀਰੀ ਲਾਉਂਦੇ ਆ, ਉਹ ਆਹ ਚੀਜ਼ ਜੇ ਲੱਗੀ ਵੀ ਆ ਫਿਰ ਇਹ ਟੁੱਟਣਗੀਆਂ ਨਹੀਂ, ਕਿਉਂਕਿ ਇਹਨੇ ਪ੍ਰੈਸ ਕਰੀ ਜਾਣੀ ਆ, ਉਹਨੇ ਵੱਟ ਬਣਾਈ ਜਾਣੀ ਆ। ਜਦੋਂ ਤੁਸੀਂ ਦੋ ਵਾਰ ਇਹ ਫੇਰਤਾ, ਬਸ ਤਸੱਲੀ ਆ। ਉਸ ਤੋਂ ਬਾਅਦ ਜੇ ਤੁਸੀਂ ਚੌੜਾ ਕਰਨਾ, ਆਹ ਨਟ ਲੱਗੇ ਹੋਏ ਨੇ ਜੀ, ਜਿੰਨਾ ਮਰਜ਼ੀ ਖੋਲ ਲਓ, ਵਧਾ ਲਓ, ਘਟਾ ਲਓ। ਇਹਨੂੰ ਉੱਪਰ ਚੱਕਣਾ, ਇਹਦੀ ਵੀ ਐਡਜਸਟਮੈਂਟ ਆ। ਦੇਖੋ ਸਪਰਿੰਗ ਦਿੱਤਾ ਹੋਇਆ, ਹਰੇਕ ਚੀਜ਼ ਨੰਬਰ ਵਨ ਕਰੀ ਪਈ ਆ। ਦੇਖ ਸਕਦੇ ਹੋ ਫੁੱਲ ਹੈਵੀ ਦੇ ਵਿੱਚ ਦੇਖੋ ਕਿੰਨੀ ਸੋਹਣੀ ਫਰੇਮ ਬਣਾਈ ਵੀ ਆ, ਫੁੱਲ ਹੈਵੀ ਕਰੀ ਵੀ ਆ। ਤੇ ਇਹ ਆ ਗਿਆ ਜੀ ਗਡਾਈ ਵਾਲਾ। ਇਹਦੇ ਮਗਰ ਦੇਖੋ ਮਿੱਟੀ ਵੀ ਚੜ੍ਹਦਾ ਇਹ ਨਾਲ ਨਾਲ, ਹਨਾ, ਜਿਵੇਂ ਗੰਨਾ ਏ, ਮੱਕੀ ਆ, ਨਰਮਾ ਏ, ਇਹਨੇ ਮੂਹਰੇ ਕਟਿੰਗ ਕਰੀ ਜਾਣੀ ਆ, ਠੀਕ ਆ। ਮਗਰ ਨੇ ਥੋੜ੍ਹੀ ਥੋੜ੍ਹੀ ਮਿੱਟੀ ਚਾੜੀ ਜਾਣੀ ਆ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ, ਬਹੁਤ ਹੈਵੀ ਬਣਾਇਆ ਹੋਇਆ। ਉਸ ਤੋਂ ਬਾਅਦ ਆ ਗਿਆ ਇਹ, ਇਹ ਕੱਲੀ ਗਡਾਈ ਕਰੂਗਾ। ਇਹਦੇ ਮਗਰ ਉੱਦਾਂ ਫਲ ਉਹ ਨਹੀਂ ਹੈਗੇ ਲੱਗਿਆ ਹੋਇਆ, ਇਹ ਸਿਰਫ ਗਡਾਈ ਵਾਲਾ, ਠੀਕ ਆ ਜੀ। ਇਹ ਆ ਗਿਆ ਇਹਨਾਂ ਦਾ ਸਪਰੇਅ ਪੰਪ, ਇਹ ਸਪਰੇਅ ਪੰਪ ਆ ਸਿੰਪਲ, ਠੀਕ ਆ। ਤੇ ਨਾਰਮਲੀ ਇਹਦੇ ਮਗਰ ਚਾਹੇ ਤੁਸੀਂ ਦੂਸਰਾ ਵੀ ਲਵਾ ਸਕਦੇ ਹੋ, ਪਰ ਇਹ ਬੂਮ ਵਾਲਾ ਕੰਮ ਕਰਦਾ, ਪਚਵੰਜਾ ਫੁੱਟ ਲੈ ਕੇ ਆਉਂਦਾ। ਇਹਨੇ ਹਿੱਲ ਕੇ ਨਾ ਮੂਹਰੇ ਮੂਹਰੇ ਸਪਰੇਅ ਹੋਈ ਜਾਣੀ ਆ, ਮਗਰ ਪਚਵੰਜਾ ਫੁੱਟ ਏਰੀਆ ਇਹਨੇ ਇੱਕ ਵਾਰ ਚ ਲੈ ਕੇ ਜਾਣਾ, ਠੀਕ ਆ। ਤੇ ਇਹ ਸੀ ਮਿੱਤਰੋ ਵੀਡੀਓ ਨਿੰਦਰ ਵਾਲਿਆਂ ਦੀ। ਤੇ ਇਹਨਾਂ ਦਾ ਜਿਹੜਾ ਫੈਕਟਰੀ ਪਲਾਂਟ ਆ ਜੀ, ਉਹ ਹੈਗਾ ਜੀ ਇਹਨਾਂ ਦਾ ਅਮਲਾ ਸਿੰਘ ਰੋਡ, ਹਮੀਦੀ, ਡਿਸਟ੍ਰਿਕਟ ਬਰਨਾਲਾ, ਠੀਕ ਹੈ ਜੀ। ਤੇ ਫੋਨ ਨੰਬਰ ਇਹਨਾਂ ਦੇ ਹੈਗੇ, ਤੁਸੀਂ ਸਕਰੀਨਸ਼ਾਟ ਵੀ ਮਾਰ ਸਕਦੇ ਹੋ, ਨੱਬੇ ਪੰਜ ਸਤਾਨਵੇਂ ਛੱਤੀ ਹਜ਼ਾਰ, ਠੀਕ ਹੈ ਜੀ। ਇਹ ਇਹਨਾਂ ਦੇ ਫੋਨ ਨੰਬਰ ਨੇ। ਤੇ ਜੇ ਕਿਸੇ ਨੇ ਇੰਪਲੀਮੈਂਟ ਲੈਣੇ ਹੋਣ ਤਾਂ ਜਾ ਕੇ ਇੱਕ ਵਾਰ ਜ਼ਰੂਰ ਤੁਸੀਂ ਵਿਜ਼ਿਟ ਕਰਿਓ ਪਲਾਂਟ। ਸਾਰੇ ਇੰਪਲੀਮੈਂਟ ਇਹ ਬਣਾਉਂਦੇ ਨੇ, ਜੋ ਇਹਨਾਂ ਦੇ ਸਟਾਲ ਤੇ ਆਪਾਂ ਤੁਹਾਨੂੰ ਡਿਟੇਲ ਦਿੱਤੀ ਹੈ ਜੀ। Thank you so much Puri video ਦੇਖਣ ਲਈ।